ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਫਰੈਂਡਸ਼ਿਪ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ 5500 ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡੀਆਂ 5500 ਪੋਸਟਾਂ ਜਾਰੀ ਕਰੋ।
ਪੁਲਿਸ ਦੇ ਡੰਡੇ ਦਿਖਾ ਦੇ। ਡਿਪਟੀ ਸਾਹਿਬ ਆਣੇ ਚਾਹੀਦੇ ਆ।
ਹਾਂ ਹਾਂ।
ਹੱਕ ਨਹੀਂ ਦਿੰਦੇ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ।
ਸਰ, ਮਦਨ ਕੰਬੋਜ, ਉਪ ਪ੍ਰਧਾਨ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ, ਕਿਹੜੀਆਂ ਕਿਹੜੀਆਂ ਮੰਗਾਂ ਜਿਹਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਸਰ, ਸਾਡੀ ਮੁੱਖ ਮੰਗ ਤਾਂ ਆਹੀ ਹੈ, ਜਿਹੜੀ ਬਿਜਲੀ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਸਾਡੀ, ਤੇ ਉਹਦੇ ਵਿੱਚ ਜਿਹੜੀ ਸਾਡੀ ਮੁੱਖ ਮੰਗ ਸੀ ਵੀ 5055 ਪੋਸਟਾਂ ਦੀ, ਜਿੰਨੀ ਦੇਰ ਸਾਡੀ ਸਰ ਉਹ ਮੰਗ ਪੂਰੀ ਨਹੀਂ ਹੁੰਦੀ, ਉਨੀ ਦੇਰ ਸਰ ਅਸੀਂ ਪੀਐਸਪੀਸੀਐਲ ਦੇ ਹੈੱਡ ਆਫਿਸ ਦੇ ਸਾਹਮਣੇ ਦੋਨੋਂ ਰੋਡ ਜਾਮ ਰੱਖਾਂਗੇ। ਤੇ ਜਿਹੜੀ ਸਰਕਾਰ ਇਹ ਰੁਜ਼ਗਾਰ ਦੇ ਵਾਅਦੇ ਦੇ ਨਾਮ ਤੇ ਆਈ ਸੀ, ਅਸੀਂ ਖੁਦ ਇਹਨਾਂ ਦੇ ਪੋਲਿੰਗ ਏਜੰਟਾਂ ਤੱਕ ਬੈਠੇ ਆਂ, ਕਾਊਂਟਿੰਗ ਏਜੰਟ ਵੀ ਤੱਕ ਬੈਠੇ ਹੋਏ ਇਹਨਾਂ ਦੇ। ਤੇ ਸਾਡੀ ਇਹੀ ਮੰਗ ਹੈ ਵੀ ਜਿਹੜੀ ਹੁਣ ਇੰਨੀਆਂ ਪੋਸਟਾਂ ਵਿੱਚ ਸਾਡੇ 2500 ਵੋਟ, ਅੱਧੇ ਸਾਥੀ ਜਿਹੜੇ ਰੁਜ਼ਗਾਰ ਤੋਂ ਵਾਂਝੇ ਰਹਿ ਰਹੇ ਆ ਜੀ। ਤੇ ਸਾਡੀ ਇਹੀ ਸਰਕਾਰ ਅੱਗੇ ਬੇਨਤੀ ਹੈ ਵੀ ਸਾਡੀ ਇਹ ਜਿਹੜੀ ਥੋੜੀ ਮੰਗ ਰਹਿੰਦੀ ਹੈ, 2500 ਵੋਟਾਂ ਹੋਰ ਵਧਾ ਕੇ ਜਾਂ ਸਾਡੇ ਸਾਰੇ ਸਾਥੀਆਂ ਨੂੰ ਰੁਜ਼ਗਾਰ ਪ੍ਰਾਪਤੀ ਹੋ ਜੇ ਤੇ ਸਾਨੂੰ ਇਹ ਅਸੀਂ ਕਰੇ।
ਕੀ ਲੱਗਦਾ ਇਦਾਂ ਦਾ ਪ੍ਰਦਰਸ਼ਨ ਕਰਕੇ ਕਿ ਸਰਕਾਰ ਨੂੰ ਕੋਈ ਸਿੱਟਾ ਨਿਕਲਦਾ ਤੁਹਾਡਾ ਇਦਾਂ?
ਸਰ, ਪਤਾ ਕੀ, ਅਸੀਂ ਪਹਿਲਾਂ ਸਰ, ਅਸੀਂ ਅਲਟੀਮੇਟ ਦਿੰਦੇ ਰਹੇ, 4 ਦਿਨ ਪਹਿਲਾਂ ਅਲਟੀਮੇਟ ਤੇ ਸਾਡੀ ਪੋਸਟਾਂ ਦਾ ਅਸੀਂ ਮੀਟਿੰਗਾਂ ਵੀ ਕਰਦੇ ਰਹੇ, ਕਹਿੰਦੇ ਤੁਹਾਡੀ ਪੋਸਟਾਂ ਵਧਾ ਦਾਂਗੇ, ਕੋਈ ਚੱਕਰ ਨਹੀਂ, 4000 ਪਲੱਸ ਦੀ ਗੱਲ ਕਰਦੇ ਸੀ, ਇਦਾਂ ਇਹਨਾਂ ਸਾਨੂੰ ਗੱਲ ਬੋਲੀ ਸੀ।
ਲੋਕ ਦੁਖੀ ਹੋ ਰਹੇ ਆ।
ਤੇ ਪਰ ਸਰ, ਅਸੀਂ ਪਹਿਲਾਂ ਬੀਐਸਐਫ ਦੇ ਗੇਟ ਅੱਗੇ ਵੀ ਬੈਠੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਮੀਟਿੰਗ ਵਾਸਤੇ। ਹੁਣ ਸਾਨੂੰ ਅੱਕ ਕੇ ਸਾਨੂੰ, ਅਸੀਂ ਵੀ ਨਹੀਂ ਚਾਹੁੰਦੇ ਪਰੇਸ਼ਾਨ ਕਰੀਏ ਪਬਲਿਕ ਨੂੰ, ਪਰ ਇਹਨਾਂ ਨੇ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ।
ਪਰ ਇਹ ਨੀਤੀ ਰਹੇਗੀ?
ਸਰ, ਇਹ ਜੇ ਸਾਡੀ ਇਹ ਜਿਹੜੀ 5000 ਪੋਸਟਾਂ ਦੀ ਜਿਹੜੀ ਇਹ ਪੂਰੀ ਨਹੀਂ ਕਰਦੇ ਮੰਗ, ਅੱਗੇ ਅੱਗੇ ਅਸੀਂ ਹੋਰ ਇਲੈਕਸ਼ਨ ਤਕੜੇ ਕੀਤੇ ਜਾਣਗੇ, ਇਸ ਤੋਂ ਜ਼ਿਆਦਾ ਅਸੀਂ ਉਗਰ ਇਲੈਕਸ਼ਨ ਕਰਾਂਗੇ ਜੀ।
ਨਹੀਂ ਸਰ।
ਕੀ ਨਾਮ ਹੈ ਜੀ?
ਮੇਰਾ ਨਾਮ ਸਰ ਮਨਪ੍ਰੀਤ ਸਿੰਘ ਜੀ, ਪਾਵਰਕਾਮ ਅਪ੍ਰੈਂਟਿਸਸ਼ਿਪ ਯੂਨੀਅਨ ਪੰਜਾਬ 15 ਤੋਂ ਜੀ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ ਤੇ ਰੋਡ ਜਾਮ ਕੀਤਾ?
ਸਾਡੀ ਸਰ ਜਿਹੜੀਆਂ ਮੁੱਖ ਮੰਗਾਂ ਜੀ, ਸਾਡੀ ਜਿਹੜੀ ਮੀਟਿੰਗ ਸੀ 30 ਡੇਟ ਨੂੰ ਮਾਨਯੋਗ ਬਿਜਲੀ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਹੋਈ ਸੀਗੀ, ਜਿਸ ਦੇ ਵਿੱਚ ਮਾਨਯੋਗ ਸੀਐਮਡੀ ਸਾਹਿਬ ਤੇ ਜਿੰਨੇ ਵੀ ਬੋਰਡ ਦੇ ਡਾਇਰੈਕਟਰ ਹੈਗੇ ਜੀ, ਉਹਨਾਂ ਦੇ ਨਾਲ ਸਾਡੀ ਮੀਟਿੰਗ ਹੋਈ ਸੀਗੀ, ਜਿਸ ਦੇ ਵਿੱਚ ਸਾਨੂੰ ਲਿਖਤੀ ਰੂਪ ਦੇ ਵਿੱਚ ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀਗਾ 5500 ਪੋਸਟਾਂ ਦੇ ਨਾਲ ਜਿਹੜੀ ਤੁਹਾਡੀ ਭਰਤੀ ਉਹ ਜਾਰੀ ਕੀਤੀ ਜਾਏਗੀ। ਪਰ ਪਿੱਛੇ 10 ਤਰੀਕ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ, ਉਹ 2500 ਪੋਸਟਾਂ ਦੇ ਨਾਲ ਜਾਰੀ ਹੋਇਆ, ਜਿਸ ਦੇ ਵਿੱਚ ਸਾਡਾ ਨੌਜਵਾਨ ਕੋਈ ਵੀ ਸੇਫ ਨਹੀਂ ਹੋਇਆ, ਕਿਉਂਕਿ ਜਿਹੜੇ ਬਾਹਰੀ ਰਾਜ ਨੇ ਉਹਨਾਂ ਨੂੰ ਖੁੱਲ੍ਹਾ ਖਾਤਾ ਜਿਹੜਾ ਹੈਗਾ ਭਰਤੀਆਂ ਦੇ ਵਿੱਚ ਦਿੱਤਾ ਗਿਆ। ਕਿਉਂਕਿ ਤੁਸੀਂ ਪਿੱਛੇ ਵੀ ਦੇਖੋ, ਜਿਹੜੀ ਭਰਤੀ ਕੀਤੀ ਗਈ ਹੈ, 650 ਸਟੂਡੈਂਟ ਸੀ ਪੰਜਾਬ ਦਾ ਤੇ 2500 ਭਰਤੀ ਦਿੱਤੀ ਗਈ ਸੀਗੀ, ਉਹਦੇ ਵਿੱਚ ਲਗਭਗ 450 ਦੇ ਕਰੀਬ ਜਿਹੜਾ ਬੱਚਾ ਸੀਗਾ ਉਹ ਹਰਿਆਣੇ ਦਾ ਸੀਗਾ ਤੇ 60 ਤੋਂ 70 ਬੰਦੇ ਜਿਹੜੇ ਹੈਗੇ ਸੀਗੇ ਉਹ ਸੀ ਰਾਜਸਥਾਨ ਦੇ। ਤਾਂ ਮੈਂ ਇਹ ਆਪ ਜੀ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਬੇਨਤੀ ਹੈ, ਤੁਸੀਂ ਜਿਹੜਾ ਉਹ ਕੋਟਾ ਹੈ, ਜਿਹੜਾ ਖੁੱਲ੍ਹਾ ਖਾਤਾ ਅਦਰ ਸਟੇਟਾਂ ਨੂੰ ਦਿੱਤਾ ਹੋਇਆ, ਉਹ 5% ਫਿਕਸ ਕਰੋ ਤੇ ਤਾਂ ਹੀ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਸੇਫ ਹੋਣਗੇ। ਤੇ ਜੇਕਰ ਉਹ ਤੁਸੀਂ ਚੀਜ਼ ਪਾਈ ਨਹੀਂ ਕਰਨੀ ਤਾਂ ਜਿਹੜੀ 5500 ਦੀ ਅਸੀਂ ਮੰਗ ਕਰਦੇ ਹਾਂ, ਉਹ ਸਾਡੀਆਂ ਸਾਨੂੰ ਪੋਸਟਾਂ ਦਿੱਤੀਆਂ ਜਾਣ।
ਕੀ ਲੱਗਦਾ ਇਦਾਂ ਦਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਕੁਝ ਲੱਗੇਗਾ, ਸਿੱਟਾ ਨਿਕਲੂਗਾ ਇਹਦਾ ਪ੍ਰਦਰਸ਼ਨ ਕਰਕੇ?
ਬਿਲਕੁਲ ਨਿਕਲੂਗਾ ਜੀ, ਨਹੀਂ ਕਰਨਗੇ ਤਾਂ ਦਿੱਲੀ ਦੇ ਵਿੱਚ ਸਰਕਾਰ ਨੂੰ ਤਗੜਾ ਝਟਕਾ ਲੱਗਿਆ ਹੀ ਹੈ। ਜਿਵੇਂ ਉੱਥੋਂ ਦੇ ਲੋਕਾਂ ਨੇ ਸਰਕਾਰ ਨੂੰ ਨਕਾਰਿਆ ਹੈ ਤਾਂ ਪੰਜਾਬ ਦੇ ਲੋਕ ਵੀ ਇਹਨਾਂ ਤੋਂ ਖੁੱਝ ਗਏ ਨੇ ਬੜੀ ਜਲਦੀ। 3 ਸਾਲਾਂ ਦੇ ਵਿੱਚ ਇਹਨਾਂ ਨੇ ਤੁਸੀਂ ਵੇਖਿਆ ਹੀ ਕਿ ਧਰਨੇ ਲੱਗੇ ਨੇ, ਕਿਸਾਨਾਂ ਨੇ ਵੀ ਧਰਨੇ ਲਾਏ ਨੇ, ਹੋਰ ਵੀ ਜਥੇਬੰਦੀਆਂ ਨੇ ਧਰਨੇ ਲਾਏ ਨੇ, ਪਿੱਛੇ ਸੀਐਚਪੀ ਵੀ ਧਰਨਾ ਲਾ ਕੇ ਗਏ ਨੇ, ਤਾਂ ਕਾਰਗੁਜ਼ਾਰੀ ਇਹਨਾਂ ਦੀ ਮਾੜੀ ਰਹੀ ਹੈ। ਤਾਂ ਜਿਹੜੀ ਇਹ ਇਲੈਕਸ਼ਨਾਂ ਤੋਂ ਪਹਿਲਾਂ ਗੱਲ ਕਰਦੇ ਹੁੰਦੇ ਸੀ ਕਿ ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ, ਨੌਜਵਾਨ ਧਰਨੇ ਨਹੀਂ ਲਗਾਉਣਗੇ, ਨੌਜਵਾਨ ਧਰਨੇ ਲਾਉਣ ਦੀ ਬਜਾਏ ਸਾਡੇ ਕੋਲ ਆਉਣ, ਸ਼ਾਮ ਨੂੰ ਉਹਨਾਂ ਦਾ ਹੱਲ ਕਰਕੇ ਉਹਨਾਂ ਦੇ ਘਰਾਂ ਵਾਲੇ ਪਾਸੇ ਭੇਜ ਦਿੱਤਾ ਜਾਊਗਾ, 5 ਮਿੰਟ ਦੇ ਵਿੱਚ ਐਮਐਸਪੀ ਜਾਰੀ ਕੀਤੀ ਜਾਊਗੀ, ਤੇ ਸਾਰੀਆਂ ਚੀਜ਼ਾਂ ਇਹਨਾਂ ਦੀ ਫੇਲ ਹੋ ਚੁੱਕੀਆਂ ਨੇ।
ਕਾਰਨ ਕੀ ਲੱਗਦਾ ਸੁਣਵਾਈ ਨਾ ਹੋਣ ਦਾ ਕਾਰਨ?
ਕਾਰਨ ਇਹ ਜੀ, ਇਹਨਾਂ ਦੀ ਜਿਹੜੀ ਕਾਰਗੁਜ਼ਾਰੀ, ਇਹਨਾਂ ਦੇ ਆਪਸੀ ਜਿਹੜੇ ਮੰਤਰੀ ਮੰਡਲ ਹੈਗੀ, ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ ਕਿ ਜਿਵੇਂ ਭਗਵੰਤ ਸਿੰਘ ਮਾਨ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਚੰਨੀ ਦੀ ਰੰਧਾਵੇ ਨਾਲ ਨਹੀਂ ਬਣਦੀ, ਰੰਧਾਵੇ ਦੀ ਸਿੱਧੂ ਨਾਲ ਨਹੀਂ ਬਣਦੀ ਤੇ ਕੈਪਟਨ ਦੀ ਫਲਾਣੇ ਨਾਲ ਨਹੀਂ ਬਣਦੀ, ਤਾਂ ਉਸੇ ਤਰ੍ਹਾਂ ਹੀ ਇਹਨਾਂ ਦੀ ਆਪਸ ਵਿੱਚ ਵੀ ਨਹੀਂ ਬਣਦੀ। ਜਿਵੇਂ ਕੁਲਤਾਰ ਸੰਧਵਾਂ ਦੀ ਭਗਵੰਤ ਮਾਨ ਸਾਹਿਬ ਨਾਲ ਨਹੀਂ ਬਣਦੀ, ਅਮਨ ਅਰੋੜਾ ਸਾਹਿਬ ਦੀ ਭਗਵੰਤ ਮਾਨ ਸਾਹਿਬ ਨਾਲ ਨਹੀਂ ਬਣਦੀ, ਤਾਂ ਇਹਨਾਂ ਦੀ ਆਪਸੀ ਜਿਹੜੀ ਉਹ ਟੁੱਟਬਾਜ਼ੀ ਚੱਲੀ ਜਾਂਦੀ, ਉਹਦੀ ਵਜ੍ਹਾ ਕਰਕੇ ਜਿਹੜਾ ਵਿਕਾਸ ਦੂਰ ਦੂਰ ਤੱਕ ਚਲਾ ਗਿਆ ਜੀ।
ਬਿਜਲੀ ਮੰਤਰੀ ਨਾਲ ਗੱਲਬਾਤ ਹੋਈ ਤੁਹਾਡੀ ਕਿਸੇ ਮੰਤਰੀ ਨਾਲ?
ਬਿਲਕੁਲ ਜੀ, ਬਿਜਲੀ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ, ਸਾਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ ਸੀ, ਪਰ ਅੱਜ ਉਹ ਇਸ ਚੀਜ਼ ਤੋਂ ਮੁੱਕਰੇ ਨੇ ਜੀ। ਸਾਨੂੰ ਜਿਹੜੀ ਭਰਤੀ ਉਹ ਅੱਧੀ ਦਿੱਤੀ ਗਈ ਹੈ, ਜਿਹਦੇ ਵਿੱਚ ਸਾਡਾ ਪੰਜਾਬ ਦਾ ਨੌਜਵਾਨ ਚਾਹੇ ਉਹ ਕਿਸੇ ਵੀ ਵਰਗ ਦਾ ਹੈਗਾ, ਉਹ ਸੇਫ ਨਹੀਂ ਹੈਗਾ ਜੀ ਬਿਲਕੁਲ।
ਕਿੰਨੀਆਂ ਪੋਸਟਾਂ ਮਿਲੀਆਂ ਗਈਆਂ ਤੇ ਕਿੰਨੀਆਂ ਪੋਸਟਾਂ ਦੀਆਂ ਮੰਗਾਂ ਤੁਹਾਡੇ?
ਉਸ ਤਾਂ ਸਾਨੂੰ ਸਰ 2500 ਸਰ ਪੋਸਟਾਂ ਦਿੱਤੀਆਂ ਗਈਆਂ। ਅਸੀਂ ਜਿਹੜੀ ਅਪਰੋਕਸ 5000 ਪੋਸਟਾਂ ਦੀ ਮੰਗ ਕਰਦੇ ਹਾਂ, ਜਿਹਦੇ ਵਿੱਚ ਸਾਡਾ ਪੂਰਾ ਪੰਜਾਬ ਦਾ ਨੌਜਵਾਨ ਸੇਫ ਹੋਊਗਾ, ਕਿਉਂਕਿ ਸਰ ਉਹਦੇ ਵਿੱਚ ਇਕੱਲਾ ਪੰਜਾਬ ਰਾਜ ਬਿਜਲੀ ਬੋਰਡ ਤੇ ਜਿਹਨਾਂ ਨੇ ਅਪ੍ਰੈਂਟਿਸਸ਼ਿਪ ਕੀਤੀ ਉਹ ਨਹੀਂ ਹੈਗੇ, ਕਿਉਂਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੋਰ ਵੀ ਅਦਾਰੇ ਹੈਗੇ ਨੇ ਜਿਨ੍ਹਾਂ ਨੇ ਅਪ੍ਰੈਂਟਿਸਸ਼ਿਪ ਕੀਤੀ ਹੋਈ, ਲਗਭਗ ਜਿਹੜੇ ਉਹ 4 ਤੋਂ 5000 ਬੱਚਾ ਹੈਗਾ ਜੀ।
ਕੀ ਲੱਗਦਾ ਹੁਣ ਬਿਜਲੀ ਮੰਤਰੀ ਕੋਈ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ ਤੁਹਾਡੀ?
ਬਿਲਕੁਲ ਜੀ, ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਸਾਡੀ। ਕੱਲ੍ਹ ਨੂੰ ਇਹ ਜੀ ਦੁਬਾਰਾ ਸੀਐਮਡੀ ਸਾਹਿਬ ਨਾਲ ਤੇ ਜਿਹੜੇ ਬੋਰਡ ਆਫ ਡਾਇਰੈਕਟਰ ਹੈਗੇ ਸਾਡੀ ਉਹਨਾਂ ਨਾਲ ਮੀਟਿੰਗ ਕਰਵਾਉਣਗੇ। ਅਸੀਂ ਉਮੀਦ ਕਰਦੇ ਹਾਂ ਕੱਲ੍ਹ ਦੀ ਮੀਟਿੰਗ ਵਿੱਚ ਸਾਡਾ ਹੱਲ ਕੀਤਾ ਜਾਊਗਾ। ਜੇਕਰ ਸਰਕਾਰ ਸਾਡੀ ਜਿਹੜੀ ਗੱਲ ਦੁਬਾਰਾ ਨਹੀਂ ਸੁਣਦੀ, ਸਾਡੀ ਮੰਗ ਪੂਰੀ ਨਹੀਂ ਕਰਦੀ, ਤਾਂ ਜਥੇਬੰਦੀ ਅੱਗੇ ਤੋਂ ਤਿੱਖਾ ਸੰਘਰਸ਼ ਜਿਹੜੀ ਉਹ ਸ਼ੁਰੂ ਕਰੂਗੀ ਜੀ।